ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੰਬਰ 1 ਬਣਾਈ ਸੀ ਆਪਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਪਹੂਵਿੰਡ ਸਾਹਿਬ। 1 ਨੰਬਰ ਵੀਡੀਓ ਉਹ ਬਣਾਈ ਸੀ ਤੇ 2 ਨੰਬਰ ਵੀਡੀਓ ਆਪਾਂ ਲੱਗੇ ਜੀ ਆਹ ਬਣਾਉਣ। ਇਹ ਖਾਲੜਾ ਦੇ ਬਿਆਸਾਂ ਵਾਲੇ ਹੁੰਦੇ, ਉਹਨਾਂ ਦਾ ਡੇਰਾ ਜੀ ਖਾਲੜੇ ਵਾਲਾ। ਬਾਕੀ ਜਿੱਥੇ ਵੀ ਤੁਸੀਂ ਚੱਲ ਜਾਓਗੇ, ਸਾਰਿਆਂ ਦੇ ਇਹੋ ਹੀ ਤਾਂ ਮਿਲਣਗੇ। ਉੱਥੇ ਆਪਾਂ ਗੱਲ ਕੀਤੀ ਸਾਫ਼ ਸਫਾਈ ਦੀ ਤੇ ਇੱਥੇ ਲੱਗੇ ਆਂ ਗੱਲ ਕਰਨ। ਇਹ ਕੋਈ ਹੁਣ ਦਿਮਾਗ 'ਚ ਕੋਈ ਗਲਤ ਮਾਈਂਡ ਨਾ ਕਰੇ ਜਾਂ ਗਲਤ ਨਾ ਸੋਚੇ ਕੋਈ ਵੀ, ਪਰ ਉੱਥੇ ਆਪਾਂ ਇਹ ਗੱਲ ਕਰਨ ਲੱਗੇ ਆਂ ਵੀ ਦਾਲ ਫੁਲਕਾ ਜੇ ਸਿੰਪਲ ਹੁੰਦਾ, ਸਾਦੇ ਢੰਗ ਦੇ ਲੰਗਰ ਲਾਏ ਹੋਣ ਤੇ ਗੰਦਗੀ ਨਾ ਵਧੇ ਜਾਂ ਹੈ ਨਾ ਵਧਾ ਹੋਵੇ ਗੰਦਗੀ ਦਾ। ਉਸ ਤੇ ਆਪਾਂ ਡੇਰੇ ਦੀ ਗੱਲ ਕਰਦੇ ਆਂ ਕਿ ਇੱਥੇ ਆ ਸੜਕ ਆ, ਮੇਨ ਸੜਕ ਆ। ਮੇਨ ਸੜਕ ਦਾ ਤੁਸੀਂ ਦੇਖ ਲਓ, ਜਿੱਥੇ ਕਿ ਡੇਰੇ ਦੇ ਵਿੱਚ ਆਪਾਂ ਅੰਦਰ ਜਾਣਾ ਹੈ, ਸੜਕ ਮੇਨ ਆ, ਖਾਲੜੇ ਨੂੰ ਜਾਂਦਾ ਰਾਹ ਆ। ਮੇਨ ਰਾਹ ਦੇ ਉੱਤੇ ਆ ਗਿਆ ਐਂਟਰੀ ਗੇਟ, ਐਂਟਰ ਗੇਟ ਆ ਗਿਆ। ਉਹ ਤੁਸੀਂ ਦੇਖ ਵੀ ਸਕਦੇ ਜੇ ਬੋਰਡ ਲੱਗਾ, ਰਾਧਾ ਸੁਆਮੀ ਸਤਸੰਗ ਬਿਆਸ ਖਾਲੜਾ, ਹੈ ਨਾ। ਇਹ ਤੁਸੀਂ ਮੇਨ ਐਂਟਰ ਆ ਤੇ ਆ ਆ ਗਿਆ ਜੀ ਪਰਾਂ ਆਪਾਂ ਭਿੱਖੀਵਿੰਡ ਨੂੰ ਚੱਲ ਗਏ। ਗੱਲ ਇੱਥੇ ਇਹ ਆ ਵੀ ਕਿੰਨਾ ਫਰਕ ਹੈ, ਤੁਸੀਂ ਲੱਭੋ, ਤੁਸੀਂ ਸੋਚੋ, ਸਾਰੇ ਸਿਆਣੇ ਜੇ, ਵੀ ਵੀਡੀਓ ਪਾਉਣ ਦਾ ਮਕਸਦ ਕੀ ਹੈ। ਕੋਈ ਨੈਗੇਟਿਵਿਟੀ ਲੈ ਕੇ ਤੁਰਦਾ ਹੈ, ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹਦੀ ਸੋਚ ਆ ਵੀ ਕਿਸ ਤਰ੍ਹਾਂ ਵੇਖਣਾ, ਕਿਸ ਤਰ੍ਹਾਂ ਸੋਚਣਾ, ਕੀ ਕਮੈਂਟ ਦੇਣਾ। ਆ ਦੂਰ ਤੱਕ ਚੱਲ ਜਾਓ, ਉਹ ਗਾੜੀ ਦੂਰ ਤੱਕ, ਜਿੱਥੋਂ ਤੱਕ ਇਹਨਾਂ ਦੀ ਹੱਦ ਪੈਂਦੀ ਲਾ ਲਓ, ਜਿੱਥੋਂ ਤੱਕ ਇਹਨਾਂ ਦੀ ਦੀਵਾਰ ਆ, ਕੰਧ ਆ, ਇਹ ਸਾਰੇ ਹਾਲਾਤ ਆ। ਤੁਸੀਂ ਦੇਖੋ, ਜ਼ਿਆਦਾ ਕੁਝ ਬੋਲਣ ਦੀ ਲੋੜ ਨਹੀਂ ਹੈ। ਵੇਖੋ, ਪਾਰਕ ਬਣੀ ਆ, ਬੂਟੇ ਫੁੱਲ ਲੱਗੇ ਆ, ਕਿੱਡੇ ਸੋਹਣੇ ਜਿਹੜੇ ਬੂਟੇ ਲਾਏ ਆ ਮਹਿੰਗੇ ਭਾਅ ਦੇ। ਬਹੁਤ ਸੋਹਣੀ ਪਾਰਕ ਆ, ਵੇਲ ਲੱਗੀ ਆ ਸੜਕ ਤੇ ਮੇਨ ਐਂਟਰ ਗੇਟ। ਇੱਧਰਲੇ ਬੰਨੇ ਵੀ ਪਾਰਕਿੰਗ ਬਣੀ ਆ ਤੇ ਅੰਦਰ ਦੇ ਵਿੱਚ ਤੇ ਤੁਸੀਂ ਗੱਲ ਹੀ ਛੱਡ ਦਿਓ। ਤੇ ਇਹ ਹਾਲਾਤ ਆ ਵੀ ਇਹ ਤੁਸੀਂ ਦੱਸੋ ਵੀ ਸਾਡੀਆਂ ਗਲਤੀਆਂ ਕੀ ਹੈ, ਅਸੀਂ ਕੀ ਦੇਖ ਰਹੇ ਹਾਂ, ਕਿਹੜੇ ਤੌਰ ਤੇ ਲੰਗਰ ਲਾ ਰਹੇ ਹਾਂ, ਅਸੀਂ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਮੁੱਖ ਰੱਖਦੇ ਹਾਂ। ਲਾਓ ਲੰਗਰ, ਜੀ ਸਦਕੇ ਲਾਓ, ਜਿੰਨੇ ਮਰਜ਼ੀ ਲਾਓ, ਪਰ ਸਾਦੇ ਢੰਗ ਨਾਲ ਲੰਗਰ ਲਾ ਲਈਏ ਤੇ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਲੋੜਵੰਦ ਜਾਂ ਕੋਈ ਮਿਲਦਾ, ਉੱਥੇ ਵੀ ਆਪਾਂ ਉਹਦੀ ਕੇਅਰ ਕਰੀਏ ਕਿ ਆਪਾਂ ਭਰਾਓ ਅੱਗੇ ਤੇ ਪਹਿਲੋਂ ਹੀ ਜਿਹੜਾ ਇੱਥੇ ਤੇ ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਧਰਮ ਪਰਿਵਰਤਨ ਹੋਈ ਜਾ ਰਿਹਾ। ਫਿਰ ਅਸੀਂ ਕਹਿੰਦੇ ਹਾਂ ਵੀ ਧਰਮ ਪਰਿਵਰਤਨ ਕਿਉਂ ਹੁੰਦਾ? ਦੁੱਖ ਦੀ ਗੱਲ ਇਹ ਕਿ ਐਰਕੀ ਮੈਂ ਪਹਿਲੇ ਮੇਲੇ ਦੇ ਵਿੱਚ, ਬਾਬਾ ਦੀਪ ਸਿੰਘ ਜੀ ਵਿਖੇ ਪਹਿਲੇ ਮੇਲੇ ਦੇ ਵਿੱਚ ਇੱਕ ਜਿਹੜਾ ਉੱਥੇ ਵੇਖਿਆ ਜੀ, ਲੱਗਾ ਜੀ ਸਟਾਲ, ਜਿਹੜਾ ਸਟਾਲ ਕਿ ਧਰਮ ਪਰਿਵਰਤਨ ਨੂੰ ਰੋਕਣ ਵਾਸਤੇ। ਹੁਣ ਗੱਲ ਫੇਰ ਇੱਥੇ ਕਰਨਗੇ ਵੀ ਇਹ ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਆ, ਇਹਨਾਂ ਨੇ ਇੰਨੀ ਜਗ੍ਹਾ ਬਣਾਈ ਹੈ, ਇਹ ਸਰਕਾਰ ਦੀ ਜਗ੍ਹਾ, ਇਹਨਾਂ ਦੀ ਹੈ ਹੀ ਨਹੀਂ ਆ, ਪਰ ਇੱਥੇ ਹੁਣ ਕੌਣ ਆ ਕੇ ਸਵਾਰ ਗਿਆ? ਤੁਸੀਂ ਦੱਸੋ। ਪਿੱਛੇ ਵੀਡੀਓ ਪਾਈਆਂ, ਆਂਹਦੇ ਸਰਕਾਰਾਂ ਦਾ ਕੰਮ ਨਹੀਂ ਹੈ ਜੀ।
ਇਹ ਇਹਨਾਂ ਦਾ ਕੰਮ ਹੈ, ਸਰਕਾਰਾਂ ਦਾ ਸੌਰੀ ਕੰਮ ਆ, ਸਾਡਾ ਕੰਮ ਨਹੀਂ ਹੈ ਗੁਰਦੁਆਰੇ ਦਾ। ਪਰ ਆਹ ਵੇਖੋ, ਆਹ ਵੀ ਤੇ ਸਰਕਾਰੀ ਜਗ੍ਹਾ ਹੀ ਆ, ਇਹਨਾਂ ਨੇ ਆਪਣਾ ਸਵਾਰਿਆ, ਸੋਹਣਾ ਬਣਾਇਆ। ਇਹ ਵੀ ਆਖਣਗੇ ਵੀ ਲੈ ਵੀ ਇਹ ਸਰਕਾਰ ਦਾ ਕੰਮ ਆ, ਸਰਕਾਰ ਬਣਾਵੇ, ਇਹ ਕਿਹਨੇ ਬਣਾਉਣਾ ਸੀ? ਇਹ ਵੀ ਸੋਚੋ ਨਾ, ਥੋੜ੍ਹਾ ਜਿਹਾ ਫਰਕ ਪੈਂਦਾ ਇਸ ਚੀਜ਼ ਨੂੰ ਵੀ ਇਹ ਕਿਹਨੇ ਬਣਾਉਣਾ, ਇਹਨਾਂ ਆਪ ਬਣਾਇਆ। ਜਦੋਂ ਸਰਕਾਰ ਦੇ ਵਿੱਚ ਕੰਮ ਕਰਨਗੇ ਜਾਂ ਸਰਕਾਰ ਦੇ ਵਿੱਚ ਕੋਈ ਇੱਥੇ ਲੈ ਕੇ ਚੀਜ਼ ਤੁਰਦੀ ਆ, ਕੋਈ ਬਣਾਉਣ ਜਾਂ ਕੋਈ ਇਨਵੈਸਟਮੈਂਟ ਜਾਂ ਕਿਸੇ ਤਰ੍ਹਾਂ ਦੀ ਕੋਈ ਗਤੀਵਿਧੀ ਕਰਦੀ ਸੜਕ ਦੀ, ਤੇ ਉੱਥੇ ਸਰਕਾਰ ਦੇ ਫਿਰ ਇਹਨਾਂ ਸਾਰਾ ਕੁਝ ਵਿੱਚ ਹੀ ਵਲ ਲੈਣਾ। ਪਰ ਗੱਲ ਇਹ ਆ ਵੀ ਸਰਕਾਰ ਨੇ ਇੱਥੇ, ਮੈਂ ਪਿੱਛੇ ਵੀਡੀਓ ਪਾਈ ਬਾਬਾ ਦੀਪ ਸਿੰਘ ਜੀ ਦੇ, ਉਹ ਵੀ ਆਂਹਦੇ ਸੀ ਕਿ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਨੇ ਬਣਾਉਣਾ ਹੈ। ਆਹ ਸੜਕ ਦੇ ਨਾਲ ਹੀ ਆ ਨਾ, ਕੱਚੀ ਸੜਕ ਆ, ਜਿਸ ਤੱਕ ਕਿੱਡੀ ਦੂਰ ਗੱਡੀ ਲੱਗੀ ਆ, ਦੂਰ ਤੱਕ ਵੇਖੋ, ਸਾਰੀ ਤੋੜ ਤੱਕ ਸਫਾਈ ਹੈ, ਵੇਖੋ ਕਿੱਡਾ ਸੋਹਣਾ ਬਣਿਆ। ਇਹ ਕਿਹਨੇ ਸਾਫ਼ ਕਰਨਾ ਹੈ? ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਹੈ। ਜੇ ਅਸੀਂ ਐਡੇ ਗੁਰੂ ਮਹਾਰਾਜ ਦੀਆਂ ਘਰ ਦੀਆਂ ਸੇਵਾਵਾਂ ਚੁੱਕੀਆਂ ਹੈ ਤੇ ਅਸੀਂ ਵੀ ਕੁਝ ਨਾ ਕੁਝ ਹੱਥ ਲਾਈਏ ਨਾ। ਉੱਥੇ ਇੰਨੀ ਗੰਦਗੀ ਪਈ ਹੈ, ਉੱਥੇ ਬੁਰਾ ਹਾਲ ਆ। ਉੱਥੇ ਕੋਈ ਦੋ ਚਾਰ ਵੀਰਾਂ ਨੂੰ ਦਿਹਾੜੀ ਦੇ ਸਕਦੇ ਹਾਂ ਆਪਾਂ, ਦੋ ਚਾਰ ਵੀਰਾਂ ਨੂੰ ਦਿਹਾੜੀ, ਕੋਈ ਰੋਟੀ ਪਾਣੀ ਦਾ ਜਾਂ ਵਿਚਾਰੇ ਦਾ ਹੋ ਜੂਗਾ ਹਨਾ, ਜਿਹੜੇ ਕੋਈ ਭੈਣ ਭਰਾ ਮਿਹਨਤ ਮਜ਼ਦੂਰੀ ਕਰਦੇ ਆ। ਪਰ ਨਹੀਂ, ਅਸੀਂ ਇਸ ਚੀਜ਼ ਨੂੰ ਲੈਣਾ ਹੀ ਨਹੀਂ। ਸਾਰੇ ਬੰਨੇ ਸੇਵਾ 'ਚ ਹੀ ਕੰਮ ਕਰਨਾ ਹੈ, ਸੇਵਾ 'ਚ ਹੀ ਕੰਮ ਕਰਨਾ ਹੈ। ਤੇ ਪਰ ਜਿਹੜੀਆਂ ਗੋਲਕਾਂ ਭਰੀਆਂ ਜਾਂਦੀਆਂ, ਉਹ ਕਿੱਥੇ ਜਾਂਦੀਆਂ? ਆਹ ਦੇਖੋ ਕਿੱਡੀ ਸੋਹਣੀ ਖੂਬਸੂਰਤ ਤਸਵੀਰ ਆ। ਹੁਣ ਪਤਾ ਨਹੀਂ ਕੀ ਸੋਚਣਗੇ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਇੱਥੇ ਤੁਸੀਂ ਸਾਰੇ ਸਿਆਣੇ ਜੇ ਵੀ ਇਹ ਕਿਸ ਮਕਸਦ ਵਾਸਤੇ ਜਿਹੜੀ ਵੀਡੀਓ ਪਾਈ ਆ, ਸਾਰੇ ਗੌਰ ਨਾਲ ਧਿਆਨ ਰੱਖਿਓ ਜੀ। ਤੇ ਧੰਨਵਾਦ। ਜੇ ਕਿਸੇ ਦੇ ਸ਼ਾਨ ਦੇ ਖਿਲਾਫ ਕਿਸੇ ਨੂੰ ਮਾੜਾ ਸ਼ਬਦ ਜਾਂ ਕਿਸੇ ਦੇ ਕੋਈ, ਕਿਉਂਕਿ ਇਹ ਕਿਸੇ ਦੇ ਐਂਟੀ ਨਹੀਂ ਹੈ, ਇੱਕ ਥੋੜ੍ਹਾ ਸੋਸ਼ਲ ਵਰਕਰ ਹੋਣ ਦੇ ਨਾਂ ਤੇ ਇੱਕ ਚੀਜ਼ ਤੁਹਾਡੇ ਸਾਹਮਣੇ ਰੱਖੀ ਹੈ ਵੀ ਸਾਡਾ ਕੀ ਇੱਥੇ ਧਿਆਨ ਆ, ਅਸੀਂ ਇੱਥੇ ਸਿੱਖ ਧਰਮ ਦੇ ਵਿੱਚ ਕੀ ਕੁਝ ਲੈ ਕੇ ਤੁਰ ਰਹੇ ਹਾਂ। ਸਿਰਫ ਅਸੀਂ ਆਪੋ ਆਪਣੇ ਜਿਹੜੇ ਸਵਾਰਥਾਂ ਲਈ ਤੁਰੇ ਫਿਰਦੇ ਹਾਂ, ਆਪੋ ਆਪਣੇ ਅਸੀਂ ਉੱਲੂ ਸਿੱਧੇ ਰੱਖ ਰਹੇ ਹਾਂ, ਬਸ ਕਿਸੇ ਨਹੀਂ ਆ। ਲੁਧਿਆਣੇ ਵੀ ਜਿਹੜੀ ਗੱਲਬਾਤ ਹੋਈ ਇੱਕ ਨੌਜਵਾਨ ਨਾਲ, ਕਿੱਡੀ ਤਸ਼ੱਦਦ ਨਾਲ ਉੱਥੇ ਕੁੱਟਮਾਰ ਹੋਈ। ਇਹ ਸਾਰਾ ਕੁਝ ਸਾਡੇ 'ਚ ਵਿਚਰ ਰਿਹਾ, ਦੂਜੇ ਕਿਉਂ ਨਹੀਂ ਵਿਚਰ ਰਿਹਾ? ਸਾਡੇ 'ਚ ਵਿਚਰ ਰਿਹਾ, ਕਿਉਂਕਿ ਸਾਡੀ ਸੋਚ, ਸਾਡੀ ਮਾਨਸਿਕਤਾ, ਸਾਡੀ ਦੋਵੇਂ ਪੁੱਠੇ ਬੰਨੇ ਜਾ ਰਹੀ ਹੈ। ਤੇ ਧੰਨਵਾਦ ਜੀ, ਖੁਸ਼ ਰਹੋ, ਜਿਉਂਦੇ ਵਸਦੇ ਰਹੋ। ਸਭ ਤੋਂ ਇੱਕ ਖਾਸ ਗੱਲ ਹੈ ਜਿਹੜੀ ਮੈਂ ਦੱਸਣਾ ਭੁੱਲ ਗਿਆ ਹਾਂ ਕਿ ਇੱਥੇ ਨਾਲ ਹੀ ਜਦੋਂ ਇਲਾਕੇ ਦੇ ਵਿੱਚ ਖਾਲੜਾ ਲਾ ਲਓ, ਹੋਰ ਇੱਥੇ ਆਸ-ਪਾਸ ਆ, ਉਹਨਾਂ ਵਾਸਤੇ ਇੱਕ ਚੰਗਾ ਪਾਣੀ ਵਾਸਤੇ ਵੀ ਪ੍ਰਬੰਧ ਕੀਤਾ ਗਿਆ। ਸੜਕ ਦੇ ਬਾਹਰ ਟੂਟੀ ਵੀ ਲੱਗੀ ਹੈ, ਜਿੱਥੇ ਪਾਣੀ ਕਾਫੀ ਪਿੰਡ ਖਾਲੜਾ ਲਾ ਲਓ, ਹੋਰ ਆਸੇ-ਪਾਸੇ ਸਾਫ ਸੁਥਰਾ ਚੰਗਾ ਪਾਣੀ ਚਾਹੀਦਾ, ਉਹ ਇੱਥੇ ਆਣ ਕੇ ਰਹਿਬਰ ਭਰ ਭਰ ਖੜਦੇ ਬਹੁਤ ਜ਼ਿਆਦਾ। ਸਾਰੀ ਦਿਹਾੜੀ ਆਉਣ ਜਾਣ ਲੱਗਾ ਰਹਿੰਦਾ ਇੱਥੇ, ਜਿਹਨਾਂ ਕੋਲ ਪਾਣੀ ਚੰਗੇ ਦੀ ਲੋੜ ਆ।
ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ, ਕੋਈ ਨਾ ਕੋਈ ਇਹ ਸਰਕਾਰ ਨੇ ਬਣਾਇਆ ਤੇ ਨਾ ਕਿਸੇ ਨੇ ਕੋਈ, ਇਹ ਸਿਰਫ ਇਹਨਾਂ ਦੀ ਡੇਰੇ ਵੱਲੋਂ ਹੀ ਸੇਵਾ ਹੈ। ਤੇ ਕੱਲ੍ਹ ਨੂੰ ਕੋਈ ਸਰਕਾਰ ਇੱਥੇ ਆਪਣਾ ਕੋਈ ਗਤੀਵਿਧੀ ਕਰਦੀ ਸੜਕ ਦੇ ਵਿੱਚ, ਤੇ ਉਹਨਾਂ ਨੇ ਤੇ ਭਾਈ ਕਰ ਹੀ ਲੈਣਾ, ਪਰ ਅਸੀਂ ਆਪਣਾ ਚਿਹਰਾ ਤੇ ਸਾਫ਼ ਰੱਖੀਏ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸਵੇਰੇ ਉੱਠਦੇ ਹਾਂ, ਅਸੀਂ ਮੂੰਹ ਹੱਥ ਧੋਂਦੇ ਹਾਂ, ਨਹਾਉਂਦੇ ਹਾਂ, ਇਸ਼ਨਾਨ ਪਾਣੀ ਕਰਦੇ ਹਾਂ, ਤੇ ਜੇ ਆਪਾਂ ਮੂੰਹ ਨਾ ਧੋਈਏ ਤੇ ਫਿਰ ਉਹ ਗੱਲ ਨਹੀਂ ਬਣਨੀ। ਇਸ ਕਰਕੇ ਆ ਵੇਖੋ, ਸਾਫ਼ ਸੁਥਰਾ ਰਹਿਣਾ ਤੇ ਜ਼ਰੂਰੀ ਹੈ ਨਾ। ਤੇ ਧੰਨਵਾਦ।